ਇੱਕ ਲੜਕੀ ਜੋ ਪ੍ਰੀਤੀ ਦੇਵੀ ਪੁੱਤਰੀ ਅਸ਼ੋਕ ਕੁਮਾਰ, ਜੋ ਕਿ ਨਵਾਂ ਸ਼ਹਿਰ ਦੀ ਕੰਪਨੀ ਵਿੱਚ ਕੰਮ ਕਰਦੀ ਹੈ, ਜਦੋਂ ਉਹ ਕੰਮ ਤੋਂ ਵਾਪਸ ਘਰ ਆ ਰਹੀ ਸੀ ਤਾਂ ਦੋ ਮੋਟਰਸਾਈਕਲ ਲੁਟੇਰਿਆਂ ਨੇ ਬੰਗਾ ਮੁੱਖ ਮਾਰਗ ਤੇ ਉਸ ਨੂੰ ਰੋਕ ਲਿਆ ਤੇ ਪ੍ਰੀਤੀ ਨੇ ਦੱਸਿਆ ਕਿ ਲੁਟੇਰਿਆਂ ਨੇ ਪਹਿਲਾਂ ਸਕੂਟਰੀ ਦੀ ਚਾਬੀ ਕੱਢ ਲਈ ਤੇ ਫਿਰ ਮੋਟਰਸਾਈਕਲ ਦੇ ਸਵਾਰ ਪਿੱਛੇ ਬੈਠਾ ਵਿਅਕਤੀ ਜੋ ਸੀ, ਉਸਨੇ ਮੇਰੇ ਉੱਪਰ ਪਿਸਤੌਲ ਤਾਣ ਲਈ ਤੇ ਕਿਹਾ, ਜੋ ਕੁਝ ਪੈਸਾ ਵਗੈਰਾ ਹੈ ਕੱਢ ਦੇ। ਪ੍ਰੀਤੀ ਨੇ ਕਿਹਾ, ਮੇਰੇ ਕੋਲ ਕੁਝ ਵੀ ਨਹੀਂ ਹੈ। ਤਾਂ ਲੁਟੇਰਿਆਂ ਨੇ ਉਸ ਦਾ ਪਰਸ ਖੋਹ ਲਿਆ, ਜਿਸ ਵਿੱਚ ਪ੍ਰੀਤੀ ਦਾ ਆਧਾਰ ਕਾਰਡ ਤੇ ਇੱਕ ਹਜ਼ਾਰ ਰੁਪਇਆ ਸੀ। ਫਿਰ ਲੜਕੀ ਨੂੰ ਪਤਾ ਨਹੀਂ ਕੀ ਸੁੱਝੀ, ਉਸਨੇ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਤਾਂ ਪ੍ਰੀਤੀ ਨੇ ਦੱਸਿਆ ਕਿ ਇੱਕ ਗੱਡੀ ਉਹਨਾਂ ਦੇ ਕੋਲੋਂ ਲੰਘ ਰਹੀ ਸੀ ਔਰ ਉਸ ਤੋਂ ਬਾਅਦ ਉਹ ਬੈਕ ਆ ਗਈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਤੇ ਕੋਈ ਇੱਕ ਹੋਰ ਵਿਅਕਤੀ ਬੈਠਾ ਸੀ ਤੇ ਉਹਨਾਂ ਨੇ ਮੈਨੂੰ ਬਚਾ ਲਿਆ। ਤੇ ਮੌਕੇ ਤੇ ਹੀ ਐਸਐਚਓ ਮਨਜੀਤ ਕੌਰ ਤੇ ਪੁਲਿਸ ਪਾਰਟੀ ਪਹੁੰਚੀ ਤੇ ਲੁਟੇਰਿਆਂ ਨੂੰ ਕਰ ਲਿਆ ਗਿਆ ਹੈ ਕਾਬੂ, ਜਿਨ੍ਹਾਂ ਦੀ ਪਹਿਚਾਣ ਹੋਈ ਸੁਨੀਲ ਕੁਮਾਰ ਪੁੱਤਰ ਦੀਪਕ, ਸਲੇਮਪੁਰ ਥਾਣਾ ਰਾਹੋਂ, ਤੇ ਬਰਿੰਦਰ ਸਿੰਘ ਪੁੱਤਰ ਪਰਮਜੀਤ ਸਿੰਘ, ਮਹੱਲਾ ਬੇਦੀਆਂ ਬੰਗਾ ਵਜੋਂ ਪਹਿਚਾਣ ਹੋਈ। ਤੇ ਇਹਨਾਂ ਦੇ ਕੋਲੋਂ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਲੁਟੇਰੇ ਕੀ ਸੋਚਦੇ ਨੇ, ਹੋ ਕੀ ਜਾਂਦਾ ਹੈ। ਪਰ ਜੋ ਰਾਹਗੀਰ ਹੈ ਉਸ ਨੂੰ ਤਾਂ ਨਹੀਂ ਪਤਾ ਕਿ ਇਸ ਦੇ ਕੋਲ ਜੋ ਪਿਸਤੌਲ ਹੈ ਉਹ ਅਸਲੀ ਹੈ ਜਾਂ ਕਿ ਨਕਲੀ ਹੈ। ਪਰ ਜਦੋਂ ਪੁਲਿਸ ਨੇ ਉਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਤਾਂ ਜਦੋਂ ਪਿਸਤੌਲ ਦੇਖਿਆ ਗਿਆ ਤਾਂ ਉਹ ਇੱਕ ਖਿਡੌਣਾ ਪਿਸਤੌਲ ਸੀ। ਔਰ ਇਹ ਜਿਹੜੀ ਘਟਨਾ ਹੈਗੀ ਆ, ਬਾਈ ਸਾਲਾ ਪ੍ਰੀਤੀ ਜਿਹੜੀ ਆ ਲੜਕੀ, ਉਸ ਦੇ ਨਾਲ ਵਾਪਰੀ। ਉਸਨੇ ਕਿਹਾ ਕਿ ਮੈਂ ਤੇ ਕੰਮਕਾਰ ਕਰਦੀ ਆ ਤੇ ਮੈਨੂੰ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਸ਼ਾਮ ਦੇ ਸੱਤ ਵੱਜ ਗਏ। ਹੁਣ ਪੁਲਿਸ ਨੇ ਇਹਨਾਂ ਦਾ ਰਿਮਾਂਡ ਲੈ ਲਿਆ ਲੈ ਲਿਆ ਹੈ ਤੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਦੇਖਦੇ ਰਹੋ Nawanshahr Doaba YouTube YouTube channel ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਅਹ ਕੀ ਨਾਮ ਬੇਟਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਅਹ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਰ, ਮੈਂ ਨਾ ਉਸ ਦਿਨ ਕੰਮ ਤੋਂ ਆਉਂਦੀ ਪਈ ਸੀਗੀ, ਸ਼ਾਮ ਦੇ ਜਦੋਂ ਸਾਢੇ ਸੱਤ ਹੋ ਗਏ ਸੀਗੇ ਅਤੇ ਆਉਂਦੇ ਹੋਏ ਰਾਸਤੇ ਦੇ ਵਿੱਚ ਆਈ ਮੈਂ ਉੱਥੇ ਕਿ ਜਿੰਦੋਵਾਲ ਦੇ ਗੁਰਦੇਵ ਹਸਪਤਾਲ ਤੋਂ ਨਾ ਥੋੜ੍ਹੀ ਜਿਹੀ ਅੱਗੇ ਪਹੁੰਚੀ ਸੀਗੀ, ਬਾਈਕ ਲੈ ਕੇ ਆਈ ਆ ਮੇਰੇ ਜਿੱਦਾਂ ਕੋਲ ਆ ਕੇ ਉਹਨਾਂ ਨੇ ਚਾਬੀ ਉਹਦਾ ਕੱਢ ਲਈ ਵਿੱਚੋਂ ਅਤੇ ਮੈਨੂੰ ਕਹਿਣ ਲੱਗ ਪਏ, ਸਮਾਨ ਕੀ ਹੈ ਤੇਰੇ ਕੋਲ? ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ। ਅਤੇ ਮੈਂ ਜਦੋਂ ਅਤੇ ਫਿਰ ਉਹਦੇ ਪਿਛਲੇ ਜਿਹੜਾ ਮੁੰਡਾ ਸੀਗਾ ਬੈਠਾ ਅਤੇ ਉਹਦੇ ਕੋਲ ਰਿਵੋਲਵਰ ਸੀ, ਉਹ ਰਿਵੋਲਵਰ ਕੱਢ ਕੇ ਕਹਿੰਦਾ ਕਹਿੰਦਾ ਸਮਾਨ ਕਹਿੰਦਾ ਕੀ ਆ ਤੇਰੇ ਕੋਲ, ਕੱਢ ਦੇ। ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਸਮਾਨ। ਕਹਿੰਦਾ ਤੇਰਾ ਨਾਮ ਕੀ ਆ? ਮੈਂ ਫਿਰ ਜਦੋਂ ਰਿਵੋਲਵਰ ਦੇਖ ਕੇ ਡਰ ਗਈ ਅਤੇ ਮੈਂ ਚੀਕਾਂ ਮਾਰਨ ਲੱਗੀ। ਫਿਰ ਮੈਂ ਜਦੋਂ ਮੇਰੇ ਤੋਂ ਸਮਾ ਪੈਸੇ ਵੀ ਸੀਗੇ ਅਤੇ ਜਿੱਦਾਂ ਫੋਨ ਵਗੈਰਾ ਸੀ, ਅਤੇ ਫਿਰ ਮੈਂ ਜਦੋਂ ਕੱਢਣ ਲੱਗੀ ਮੈਂ ਚੀਕਾਂ ਮਾਰਦੀ ਪਈ ਸੀ ਅਤੇ ਕਹਿੰਦੇ ਚੀਕਾਂ ਨਾ ਮਾਰ, ਜਿੱਦਾਂ ਮੈਨੂੰ ਥੱਪੜ ਮਾਰਨ ਲੱਗੇ ਸੀਗੇ ਉਹ।
ਮੈਂ ਬਚ ਗਈ। ਜਦ ਨੂੰ ਉਸ ਟਾਈਮ ਫਿਰ ਕੋਲ ਇੱਕ ਗੱਡੀ ਲੰਘੀ, ਉਹਦੇ ਵਿੱਚ ਇੱਕ ਤਾਂ ਪੁਲਿਸ ਮੁਲਾਜ਼ਮ ਸੀਗੇ ਅਤੇ ਇੱਕ ਹੋਰ ਮੁੰਡਾ ਸੀ। ਫਿਰ ਉਹ ਜਦੋਂ ਗੱਡੀ ਬੈਕ ਕਰਕੇ ਲੈ ਕੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ। ਅਤੇ ਉਸ ਟਾਈਮ ਫਿਰ ਜਦੋਂ ਉਹ ਤੋਂ ਬਾਅਦ ਵਿੱਚ ਫਿਰ ਪੁਲਿਸ ਵਗੈਰਾ ਉੱਥੇ ਆਈ, ਉਹਨਾਂ ਨੇ ਉਹਨਾਂ ਨੂੰ ਫੜਿਆ ਅਤੇ ਫਿਰ ਜਿਹੜਾ ਮੇਰਾ ਸਮਾਨ ਸੀਗਾ ਉਹ ਫਿਰ ਪੁਲਿਸ ਵਾਲਿਆਂ ਨੇ ਲੈ ਲਿਆ ਸੀਗਾ। ਆਧਾਰ ਕਾਰਡ ਵੀ ਸੀਗਾ ਮੇਰਾ, ਉਹ ਵੀ ਹੁਣ ਪੁਲਿਸ ਵਾਲਿਆਂ ਦੇ ਕੋਲ ਹੀ ਆ।
ਮ- ਅਹ ਤੁਹਾਨੂੰ ਪੈਸੇ ਵਗੈਰਾ ਮਿਲ ਗਏ ਜਿਹੜੇ ਲੁੱਟੇ ਸੀਗੇ?
ਨਹੀਂ ਸਰ, ਉਹ ਹਾਲੇ ਉਹ ਕਹਿੰਦੇ ਕਿ ਉਹਨਾਂ ਨੇ ਕਰਨੇ ਆ ਹਾਲੇ। ਮਤਲਬ ਹਜ਼ਾਰ ਰੁਪਈਆ ਸਰ।
ਕਿੰਨੇ ਪੈਸੇ ਆ? ਤੇ ਮੋਬਾਈਲ ਤੁਹਾਡੇ ਕੋਲ ਹੀ ਆ?
ਮੋਬਾਇਲ ਹਾਂਜੀ, ਫਿਰ ਮੋਬਾਇਲ ਤਾਂ ਜਿੱਦਾਂ ਉਹਨਾਂ ਨੂੰ ਦਿੱਤਾ ਨਹੀਂ ਸੀਗਾ ਹਾਲੇ ਮੈਂ, ਜਾਨੂੰ ਉਹ ਆ ਗਏ ਸੀਗੇ ਜਿਹੜੇ ਸੀਗੇ ਉੱਥੇ ਸਰ।
ਉਹ ਖਿਡੌਣਾ ਪਿਸਤੌਲ ਸੀ ਕਿ ਪਿਸਤੌਲ ਸੀਗਾ?
ਸਰ ਇੱਦਾਂ ਨਹੀਂ ਮੈਨੂੰ ਪਤਾ ਹੈਗਾ, ਮਤਲਬ ਕਿ ਉੱਥੇ ਕਈ ਤਾਂ ਕਹਿ ਰਹੇ ਸੀਗੇ ਕਿ ਨਕਲੀ ਆ ਇਹ, ਬਟ ਮੈਨੂੰ ਸ਼ੋਰ ਨਹੀਂ ਹੈਗਾ ਕਿ ਉਹ ਅਸਲੀ ਸੀ ਕਿ ਨਕਲੀ ਸੀ, ਕਿਉਂਕਿ ਉਹਨਾਂ ਨੇ ਮੇਰੇ 'ਤੇ ਤਾਣੀ ਸੀ ਅਤੇ ਫਿਰ ਮੈਂ ਤਾਂ ਡਰ ਗਈ ਸੀਗੀ ਸਰ। ਭਾਵੇਂ ਉਹ ਫਿਰ ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਨਾ ਦੇਖ ਕੇ ਨਹੀਂ ਪਤਾ ਲੱਗਦਾ ਕਿ ਉਹ ਅਸਲੀ ਆ ਕਿ ਨਕਲੀ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਓਕੇ।
ਹਾਂਜੀ ਮੈਡਮ, ਇੱਕ ਤੁਸੀਂ ਮਾਮਲਾ ਦਰਜ ਕੀਤਾ ਕੋਈ ਬਾਈ ਸਾਲਾ ਲੜਕੀ ਦੇ ਨਾਲ ਲੁੱਟ ਖੋਹ ਦੇ ਮਾਮਲੇ ਦੇ ਵਿੱਚ, ਉਹਦੇ ਬਾਰੇ ਦੱਸੋਗੇ ਚਾਨਣਾ?
ਹਾਂਜੀ, ਥਾਣਾ ਸਿਟੀ ਬੰਗਾ ਦੇ ਵਿੱਚ ਇੱਕ ਟੈਲੀਫੋਨ ਰਿਸੀਵ ਹੋਇਆ ਸੀ ਕਿ ਲੜਕੀ ਇੱਕ ਪ੍ਰੀਤੀ ਦੇਵੀ ਨਾਮ ਦੀ ਲੜਕੀ ਨੂੰ ਦੋ ਨੌਜਵਾਨਾਂ ਨੇ ਉਸ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਸਕੂਟਰੀ ਰੋਕ ਕੇ, ਜਿਸ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਸੀ ਅਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਕਦ ਕਾਬੂ ਕੀਤੇ ਨੌਜਵਾਨ ਸੀ, ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸੁਨੀਲ ਕੁਮਾਰ ਹੈ ਜੋ ਰਾਹੋਂ ਦਾ ਰਹਿਣ ਵਾਲਾ, ਦੂਸਰਾ ਵਰਿੰਦਰ ਸਿੰਘ ਹੈ ਜੋ ਬੰਗਾ ਦਾ ਰਹਿਣ ਵਾਲਾ ਆ। ਮੌਕੇ 'ਤੇ ਉਹਨਾਂ ਤੋਂ ਜਿਹੜੇ ਉਹਨਾਂ ਨੇ ਲੜਕੀ ਤੋਂ ਪੈਸੇ ਖੋਹ ਕੀਤੇ ਸੀ ਹਜ਼ਾਰ ਰੁਪਈਆ ਪਿਸਤੌਲ ਦਿਖਾ ਕੇ, ਜੋ ਖਿਡੌਣਾ ਪਿਸਤੌਲ ਸੀ, ਉਹ ਵੀ ਮੌਕਾ ਤੋਂ ਰਿਕਵਰ ਕੀਤਾ ਗਿਆ ਆ ਅਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਕਾਰਵਾਈ ਕ- ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ
ਇੱਕ ਜਿਹੜਾ ਰਾਹੋਂ ਦਾ, ਦੂਸਰਾ ਕਿੱਥੇ ਦਾ ਜੀ?
ਦੂਸਰਾ ਬੰਗੇ ਦਾ।
ਬੱਗਾ।
ਇਹ ਮੋਟਰਸਾਈਕਲ ਤੇ ਸੀ ਦੋਨੇ ਜਣੇ ਜੀ?
ਮੋਟਰਸਾਈਕਲ 'ਤੇ ਸੀਗੇ ਦੋਨੋਂ ਜਣੇ।
ਮੋਟਰਸਾਈਕਲ ਇਹ ਆਪਣਾ ਹੀ ਇਹਨਾਂ ਦਾ ਕਿ ਚੋਰੀ ਦਾ?
ਨਹੀਂ, ਮੋਟਰਸਾਈਕਲ ਇਹਨਾਂ ਦਾ ਆਪਣਾ ਆ।
ਕੋਈ ਲੜਕੀ ਦੇ ਸੱਟ ਸੁੱਟ ਤਾਂ ਨਹੀਂ ਮਾਰੀ?
ਨਹੀਂ, ਲੜਕੀ ਦੇ ਸੱਟ ਨਹੀਂ ਮਾਰੀ।
ਲੜਕੀ ਕਿੱਥੇ ਦੀ ਰਹਿਣ ਵਾਲੀ ਆ?
ਲੜਕੀ ਬੰਗਿਆਂ ਦੀ ਰਹਿਣ ਵਾਲੀ ਹੈ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ ਦਰਜ ਕੀਤਾ?
ਇਹਨਾਂ ਤੇ ਮੁਕੱਦਮਾ ਤਿੰਨ ਸੌ ਚਾਰ ਜੀਵਨ ਦੋ, ਤਿੰਨ ਸੌ ਸਤਾਰਾਂ ਜੀਵਨ ਦੋ, ਤਿੰਨ ਜੀਵਨ ਪੰਜ ਬੀ ਐਨ ਐਸ ਤਹਿਤ ਪਰਚਾ ਰਜਿਸਟਰ ਦਰਜ ਕੀਤਾ ਗਿਆ।
ਬੰਦੇ ਕਾਬੂ ਆ ਜੀ ਦੋਨੋਂ?
ਹਾਂਜੀ, ਬੰਦੇ ਕਾਬੂ ਕੀਤੇ ਗਏ ਆ, ਰਿਮਾਂਡ ਤੇ ਆ ਦੋ ਦਿਨ ਦੇ।